ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾਣਾਂਗੇ ਕੁਝ ਅਜਿਹੇ ਤਰੀਕੇ ਜਿਸ ਦੇ ਨਾਲ ਸਾਡੀ ਬਣਾਈ ਹੋਈ ਰੋਟੀ ਇੱਕ ਤਾਂ ਫੁੱਲ ਕੇ ਲਏਗੀ, ਫਿਰ ਰੋਟੀ ਜਿਹੜੀ ਆ ਉਹ ਲੰਬੇ ਟਾਈਮ ਤੱਕ ਸੌਫਟ ਬਣੀ ਰਹੇਗੀ। ਇਸ ਰੋਟੀ ਨੂੰ ਹਜ਼ਮ ਕਰਨਾ ਬਹੁਤ ਆਸਾਨ ਹੋਏਗਾ ਤੇ ਬਹੁਤ ਹੀ ਘੱਟ ਮਿਹਨਤ ਵੀ ਲੱਗੇਗੀ। ਇਸ ਨੂੰ ਬਣਾਉਣ ਦੇ ਲਈ ਮੈਂ ਦੋ ਕੌਲੀਆਂ ਕਣਕ ਦਾ ਆਟਾ ਲਿਆ ਤੇ ਇਸ ਆਟੇ ਨੂੰ ਅਸੀਂ ਛਾਣਿਆ ਨਹੀਂ, ਬਿਨਾਂ ਛਾਣੇ ਹੀ ਲਿਆ ਵਾ। ਅੱਧਾ ਚਮਚ ਇਹਦੇ 'ਚ ਲੂਣ ਦਾ ਪਾ ਦਿੱਤਾ ਤੇ ਲੂਣ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਫਿਰ ਜਿਸ ਪਾਣੀ ਦੇ ਨਾਲ ਅਸੀਂ ਆਟਾ ਗੁੰਨਣਾ ਉਸ ਨੂੰ ਤੁਸੀਂ ਹਲਕਾ ਜਿਹਾ ਗਰਮ ਕਰ ਲੈਣਾ, ਬਹੁਤ ਜ਼ਿਆਦਾ ਠੰਡਾ ਨਹੀਂ ਪਾਣੀ ਹੋਣਾ ਚਾਹੀਦਾ, ਨੋਰਮਲ ਦੇ ਨਾਲੋਂ ਹਲਕਾ ਗਰਮ ਪਾਣੀ ਜਿਹੜਾ ਹੈ ਉਹਦੇ ਨਾਲ ਤੁਸੀਂ ਆਟਾ ਗੁੰਨੋਗੇ, ਤੁਹਾਡੀ ਰੋਟੀ ਜਿਹੜੀ ਆ ਉਹ ਬਹੁਤ ਹੀ ਸੌਫਟ ਬਣੇਗੀ। ਫਿਰ ਅਸੀਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਪਾਣੀ ਲਗਾ ਕੇ ਆਟੇ ਨੂੰ ਇਸ ਤਰ੍ਹਾਂ ਇਕੱਠਾ ਕਰ ਲੈਣਾ ਵਾ ਤੇ ਉਸ ਦੇ ਬਾਅਦ ਹੱਥ ਦੇ ਨਾਲ ਪ੍ਰੈਸ਼ਰ ਦਿੰਦੇ ਹੋਏ ਆਟੇ ਨੂੰ ਗੁੰਨ ਲੈਣਾ ਵਾ। ਤਕਰੀਬਨ ਦਸ ਕੁ ਮਿੰਟ ਦਾ ਟਾਈਮ ਜਿਹੜਾ ਹੈ ਉਹ ਲੱਗੇਗਾ ਤੇ ਦਸ ਮਿੰਟ ਦੇ ਬਾਅਦ ਆਟਾ ਥੋੜ੍ਹਾ ਜਿਹਾ ਪਹਿਲਾਂ ਦੇ ਨਾਲੋਂ ਸੌਫਟ ਹੋ ਜਾਏਗਾ। ਥੋੜ੍ਹਾ ਥੋੜ੍ਹਾ ਪਾਣੀ ਲਗਾਉਂਦੇ ਹੋਏ ਇਸ ਤਰ੍ਹਾਂ ਅਸੀਂ ਸੌਫਟ ਕਰ ਲੈਣਾ ਆਟੇ ਨੂੰ ਤੇ ਫਿਰ ਇਹਨੂੰ ਇਕੱਠਾ ਕਰ ਦਿਆਂਗੇ। ਜਦੋਂ ਇਸ ਕੰਡੀਸ਼ਨ ਦੇ ਵਿੱਚ ਆ ਗਿਆ ਨਾ, ਤਾਂ ਤੁਸੀਂ ਇਹਨੂੰ ਉੱਪਰ ਤੇ ਥੱਲੇ ਦੋਨੇ ਸਾਈਡਾਂ ਤੋਂ ਜਿਸ ਪਾਣੀ ਦੇ ਨਾਲ ਅਸੀਂ ਆਟਾ ਗੁੰਨ ਰਹੇ ਸੀ ਉਹੀ ਪਾਣੀ ਇਹਦੇ ਉੱਪਰ ਥੱਲੇ ਲਗਾ ਕੇ ਤੇ ਇਹਨੂੰ ਦਸ ਤੋਂ ਪੰਦਰਾਂ ਮਿੰਟ ਦੀ ਰੈਸਟ ਜਿਹੜੀ ਆ ਉਹ ਰੱਖ ਦੇ ਦੇਣੀ ਹੈ। ਇਹਨੂੰ ਇੱਥੇ ਹੀ ਆਪਾਂ ਢੱਕ ਕੇ ਰੱਖ ਦਿਆਂਗੇ ਤਕਰੀਬਨ ਪੰਦਰਾਂ ਮਿੰਟ ਦੇ ਲਈ, ਤਾਂ ਕਿ ਆਟਾ ਜਿਹੜਾ ਹੈ ਉਹ ਚੰਗੀ ਤਰ੍ਹਾਂ ਸੈੱਟ ਹੋ ਜਾਏ। ਆਟਾ ਗੁੰਨ ਕੇ ਰੱਖੇ ਨੂੰ ਤਕਰੀਬਨ ਮੈਨੂੰ ਪੰਦਰਾਂ ਮਿੰਟ ਹੋ ਗਏ ਆ ਤੇ ਹੁਣ ਆਪਾਂ ਦੇਖ ਲੈਂਦੇ ਹਾਂ ਆਟਾ ਪਹਿਲਾਂ ਨਾਲੋਂ ਵੀ ਸੌਫਟ ਹੋ ਗਿਆ ਵਾ ਤੇ ਇਹਦੇ ਤੇ ਜਿਹੜਾ ਪਾਣੀ ਲਗਾਇਆ ਸੀ ਨਾ ਉਸੇ ਹੀ ਪਾਣੀ ਦੇ ਨਾਲ ਆਪਾਂ ਇਹਨੂੰ ਗੁੰਨ ਲਵਾਂਗੇ। ਹੁਣ ਅਸੀਂ ਇਹਦੇ ਤੇ ਪਾਣੀ ਨਹੀਂ ਲਗਾਵਾਂਗੇ, ਇਹਦੇ ਤੇ ਲਗਾਵਾਂਗੇ ਘਿਓ। ਇੱਥੇ ਮੈਂ ਇਹਦੇ ਉੱਪਰ ਇਸ ਤਰ੍ਹਾਂ ਹੱਥ ਦੇ ਨਾਲ ਦੇਸੀ ਘਿਓ ਲਗਾ ਰਹੀ ਹਾਂ। ਘਿਓ ਲਗਾਉਣ ਦੇ ਨਾਲ ਆਟਾ ਬਹੁਤ ਹੀ ਜ਼ਿਆਦਾ ਅੰਦਰੋਂ ਵੀ ਸੌਫਟ ਹੋ ਜਾਏਗਾ ਤੇ ਸਾਡੀ ਰੋਟੀ ਜਿਹੜੀ ਆ ਉਹ ਬਹੁਤ ਸੌਫਟ ਬਣੇਗੀ। ਇਸ ਤਰ੍ਹਾਂ ਨਾ ਥੋੜ੍ਹਾ ਗੁੰਨਦੇ ਹੋਏ ਜਾਂ ਇਹਨੂੰ ਥੋੜ੍ਹਾ ਜਿਹਾ ਪ੍ਰੈਸ਼ਰ ਦੇ ਕੇ ਫੈਲਾਉਂਦੇ ਹੋਏ ਇਹਦੇ ਉੱਪਰ ਤੁਸੀਂ ਘਿਓ ਲਾ ਦੇਣਾ। ਬਹੁਤ ਜ਼ਿਆਦਾ ਘਿਓ ਨਹੀਂ ਲਗਾਉਣਾ ਗਾ, ਥੋੜ੍ਹਾ ਜਿਹਾ ਘਿਓ ਲਗਾ ਲਿਆ ਮੈਂ, ਤਕਰੀਬਨ ਅੱਧਾ ਚਮਚ ਹੋਏਗਾ। ਤੇ ਉਸ ਤੋਂ ਬਾਅਦ ਇਸ ਤਰ੍ਹਾਂ ਅਸੀਂ ਆਟਾ ਗੁੰਨ ਲੈਣਾ। ਆਟੇ ਦੇ ਵਿੱਚ ਜੇਕਰ ਇਸ ਤਰ੍ਹਾਂ ਛੋਟੇ ਛੋਟੇ ਨਿਸ਼ਾਨ ਆ, ਛੇਦ ਦਿਖ ਰਹੇ ਆ, ਤਾਂ ਇਹਦਾ ਮਤਲਬ ਆ ਆਟੇ ਨੂੰ ਹਜੇ ਹੋਰ ਗੁੰਨਣ ਦੀ ਜ਼ਰੂਰਤ ਹੈ। ਦਸ ਮਿੰਟ ਅਸੀਂ ਪਹਿਲਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨਿਆ ਸੀ ਤੇ ਪੰਜ ਕੁ ਮਿੰਟ ਅਸੀਂ ਘਿਓ ਲਗਾਉਣ ਤੋਂ ਬਾਅਦ ਪੰਜ ਤੋਂ ਸੱਤ ਮਿੰਟ ਅਸੀਂ ਇਹਨੂੰ ਫੇਰ ਗੁੰਨਿਆ। ਫਿਰ ਇਸ ਤਰ੍ਹਾਂ ਮੈਂ ਇਹਨੂੰ ਡੱਬੇ ਦੇ ਵਿੱਚ ਪਾ ਕੇ ਰੱਖ ਦਿੱਤਾ ਤੇ ਹੁਣ ਜਦੋਂ ਤਕਰੀਬਨ ਇੱਕ ਘੰਟਾ ਹੋ ਗਿਆ ਆਟਾ ਗੁੰਨ ਕੇ ਰੱਖੇ ਨੂੰ, ਮੈਂ ਆਪਣੇ ਕੰਮ ਕਰ ਰਹੀ ਸੀ, ਤਾਂ ਹੁਣ ਰੋਟੀ ਬਣਾਉਣ ਤੋਂ ਪਹਿਲਾਂ ਵੀ ਤੁਸੀਂ ਇਹਨੂੰ ਇੱਕ ਮਿੰਟ ਦੇ ਲਈ ਚੰਗੀ ਤਰ੍ਹਾਂ ਫਿਰ ਤੋਂ ਗੁੰਨ ਲੈਣਾ। ਆਟਾ ਪ੍ਰੋਪਰ ਗੁੰਨਿਆ ਗਿਆ, ਇਸ ਦੀ ਨਿਸ਼ਾਨੀ ਕੀ ਹੈ ਕਿ ਇਸ ਤਰ੍ਹਾਂ ਤੁਸੀਂ ਉਂਗਲ ਲਗਾ ਕੇ ਦੇਖਣੀ ਹੈ, ਜੇ ਬਾਉਂਸ ਬੈਕ ਹੋ ਰਿਹਾ ਆਟਾ ਤਾਂ ਇਹਦਾ ਮਤਲਬ ਆਟਾ ਤੁਹਾਡਾ ਠੀਕ ਗੁੰਨਿਆ ਗਿਆ ਵਾ, ਵਧੀਆ ਗੁੰਨਿਆ ਗਿਆ ਵਾ। ਜਦੋਂ ਵੀ ਰੋਟੀ ਬਣਾਉਣੀ ਹੈ ਤਾਂ ਪੇੜਾ ਤੁਹਾਡਾ ਬਿਲਕੁਲ ਗੋਲ ਹੋਣਾ ਚਾਹੀਦਾ ਹੈ। ਪੇੜਾ ਜੇਕਰ ਗੋਲ ਹੋਏਗਾ ਤਾਂ ਤੁਹਾਡੀ ਰੋਟੀ ਵੀ ਗੋਲ ਬਣੇਗੀ।
ਤੇ ਬਹੁਤ ਘੱਟ ਸੁੱਕਾ ਆਟਾ ਜਿਹੜਾ ਹੈ ਉਹ ਲਗਾਉਂਦੇ ਹੋਏ ਆਪਾਂ ਰੋਟੀ ਜਿਹੜੀ ਆ ਉਹ ਬਣਾ ਲਵਾਂਗੇ, ਕਿਉਂਕਿ ਜ਼ਿਆਦਾ ਸੁੱਕਾ ਆਟਾ ਜਿਹੜਾ ਹੈ ਉਹ ਰੋਟੀ ਦੇ ਟੇਸਟ ਨੂੰ ਕੌੜਾ ਕਰ ਦਿੰਦਾ ਵਾ। ਹਲਕਾ ਜਿਹਾ ਘਿਓ ਲਗਾ ਕੇ ਤਵੇ ਦੇ ਉੱਪਰ ਤੇ ਇਸੇ ਤਰ੍ਹਾਂ ਹੀ ਇਹਦੇ ਉੱਪਰ ਮੈਂ ਰੋਟੀ ਜਿਹੜੀ ਆ ਉਹ ਪਾ ਦਿੱਤੀ ਹੈ, ਕਿਉਂਕਿ ਇਹ ਨੌਨ ਸਟਿਕੀ ਤਵਾ, ਇਸ ਕਰਕੇ ਇਹਨੂੰ ਸਾਫ਼ ਕਰਨ ਦੀ ਜ਼ਰੂਰਤ ਨਹੀਂ ਸੀਗੀ। ਤੇ ਫਿਰ ਆਪਾਂ ਇੱਕ ਸਾਈਡ ਤੋਂ ਜਦੋਂ ਬਬਲ ਆ ਗਏ ਤਾਂ ਉੱਪਰੋਂ ਕੱਪੜੇ ਦੇ ਨਾਲ ਪ੍ਰੈਸ ਕਰਦੇ ਹੋਏ ਇਸ ਤਰ੍ਹਾਂ ਰੋਟੀ ਨੂੰ ਫੁਲਾ ਲਵਾਂਗੇ। ਬਹੁਤ ਹੀ ਆਸਾਨੀ ਦੇ ਨਾਲ ਰੋਟੀ ਜਿਹੜੀ ਆ ਉਹ ਫੁੱਲ ਕੇ ਤਿਆਰ ਹੋ ਜਾਂਦੀ ਹੈ। ਤੇ ਗੈਸ ਦੀ ਫਲੇਮ ਨੂੰ ਮੀਡੀਅਮ ਰੱਖਣਾ, ਬਹੁਤ ਹਾਈ ਫਲੇਮ ਦੇ ਉੱਪਰ ਤੁਸੀਂ ਰੋਟੀ ਨਹੀਂ ਬਣਾਉਣੀ। ਤੇ ਇਸ ਤਰ੍ਹਾਂ ਤੁਹਾਡੀਆਂ ਬਣਾਈਆਂ ਹੋਈਆਂ ਸਾਰੀਆਂ ਰੋਟੀਆਂ ਜਿਹੜੀਆਂ ਏ ਉਹ ਫੁੱਲ ਫੁੱਲ ਕੇ ਲਹਿਣਗੀਆਂ ਤੇ ਬਹੁਤ ਹੀ ਟੇਸਟੀ ਬਣਨਗੀਆਂ। ਤੇ ਇਹ ਰੋਟੀ ਜਿਹੜੀ ਆ ਫੁੱਲ ਕੇ ਜਦੋਂ ਰੋਟੀ ਬਣਦੀ ਆ ਨਾ, ਤਾਂ ਇਹਨੂੰ ਹਜ਼ਮ ਕਰਨਾ ਬਹੁਤ ਸੌਖਾ ਹੁੰਦਾ ਹੈ। ਜਿਹੜੇ ਘਰ ਦੇ ਵਿੱਚ ਬਜ਼ੁਰਗ ਬੰਦੇ ਹੁੰਦੇ ਆ ਨਾ, ਉਹਨਾਂ ਦੇ ਲਈ ਤਾਂ ਇਹ ਰੋਟੀ ਬਹੁਤ ਹੀ ਜ਼ਿਆਦਾ ਵਰਦਾਨ ਦੇ ਵਰਗੀ ਹੈ, ਕਿਉਂਕਿ ਇਹ ਬਹੁਤ ਹਲਕੀ ਹੋ ਜਾਂਦੀ ਹੈ ਤੇ ਇਹਨੂੰ ਹਜ਼ਮ ਕਰਨਾ ਉਹਨਾਂ ਨੂੰ ਸੌਖਾ ਹੋ ਜਾਂਦਾ। ਇਸ ਤਰ੍ਹਾਂ ਅਸੀਂ ਸਾਰੀਆਂ ਰੋਟੀਆਂ ਜਿਹੜੀਆਂ ਏ ਉਹ ਬਣਾ ਲਵਾਂਗੇ। ਤੇ ਰੋਟੀਆਂ ਨੂੰ ਟਿਫਨ ਦੇ ਵਿੱਚ ਰੱਖਣ ਤੋਂ ਪਹਿਲਾਂ ਠੰਡੀ ਕਰ ਲੈਣਾ ਵਾ, ਠੰਡੀਆਂ ਕਰ ਲੈਣਾ ਵਾ। ਰੋਟੀ ਜੇਕਰ ਤੁਸੀਂ ਗਰਮ ਗਰਮ ਟਿਫਨ 'ਚ ਰੱਖੋਗੇ ਤਾਂ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਮੁੜਕਾ ਆ ਜਾਂਦਾ ਵਾ ਤੇ ਰੋਟੀ ਜਿਹੜੀ ਆ ਉਹ ਗਿੱਲੀ ਹੋ ਜਾਂਦੀ ਹੈ, ਚਾਹੇ ਤੁਸੀਂ ਪੋਣੇ ਦੇ ਵਿੱਚ ਵੀ ਰੱਖੋ। ਤਾਂ ਇਸ ਤਰ੍ਹਾਂ ਇਹਦਾ ਸਵਾਦ ਬਰਕਰਾਰ ਰਵੇ, ਇਹ ਪੌਸ਼ਟਿਕ ਬਣੀ ਰਵੇ, ਤਾਂ ਤੁਸੀਂ ਇਹਨੂੰ ਠੰਡੀ ਹੋਣ ਦੇ ਬਾਅਦ ਟਿਫਨ 'ਚ ਭਰ ਕੇ ਰੱਖ ਲਓ। ਤੇ ਆਪਣਾ ਫੀਡਬੈਕ ਜ਼ਰੂਰ ਸ਼ੇਅਰ ਕਰਿਓ ਜੀ।